ਪੂਰਾ ਸਟਾਫ ਖੜਾ ਸਰ, ਸਾਰਾ ਸਟਾਫ ਪਰੇਸ਼ਾਨ ਹੈ ਇੱਕ ਬੰਦੇ ਤੋਂ, ਸਾਡੇ ਅਫਸਰ ਪਰੇਸ਼ਾਨ ਆ। ਸਰ, ਅਸੀਂ 4th class ਨੀਵੀਂ ਜਾਤੀ ਦਾ, ਸਾਡੇ ਨਾਲ ਮਤਭੇਦ ਉਹ ਮੈਡਮ ਕਰਦੀ ਹੈ। ਅਸੀਂ ਕੁਝ ਵੀ ਅੰਦਰ ਅਫਸਰਾਂ ਤੋਂ ਕੰਮ ਕਰਵਾਉਣ ਜਾਂਦੇ ਆ, ਉਹ ਵਿੱਚ ਬੋਲਦੀ, ਸਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਆ।
ਉਹਦੀ ਜਿਹਨੂੰ ਮਰਜ਼ੀ ਪੁੱਛ ਲਓ, ਬੀ ਜ਼ੋਨ ਤੇ ਤੁਸੀਂ ਕਿਸੇ ਵੀ ਅਫਸਰ ਦੀ ਨਹੀਂ ਚੱਲਦੀ ਜਿੰਨੀ ਉਹ ਲੇਡੀਜ਼ ਦੀ ਚੱਲਦੀ ਹੈ। ਇਹਨਾਂ ਨੇ ਕਈ ਵਾਰੀ ਬਿਠਾ ਕੇ ਇਹਨਾਂ ਨੂੰ ਪੁੱਛਿਆ ਵੀ ਹੈ ਕਾਰਨ ਕੀ ਹੈ, ਪਤਾ ਨਹੀਂ ਉਹਨਾਂ ਦੀ ਕਿਹੜੀ ਹਵਾ ਵਾ, ਕਿਹੜੀ ਗੱਲ ਹੈ, ਉਹਦੇ 'ਚ ਕੀ ਚੀਜ਼ ਹੈ।
ਮੈਂ ਕਿਹਾ ਮੈਨੂੰ ਐਮਐਲਏ ਸਾਹਿਬ ਦੇ ਦਫ਼ਤਰੋਂ ਉਹਨਾਂ ਦੇ ਫੋਨ ਆ ਰਿਹਾ, ਭਾਈ ਇਸ ਕੁੜੀ ਦੀ ਬਦਲੀ ਕਰਕੇ ਵਾਰਡ ਨੰਬਰ 19 ਵਿੱਚ ਭੇਜੇ। ਮੈਂ ਉਹਨਾਂ ਨੂੰ ਪਹਿਲਾਂ ਮਨਾ ਕਰ ਦਿੱਤਾ, ਮੈਂ ਕਿਹਾ ਜੀ ਮੈਂ ਨਹੀਂ ਕਰ ਸਕਦਾ ਬਦਲੀ। ਕਹਿੰਦੇ ਤੁਸੀਂ ਪ੍ਰਪੋਜ਼ਲ ਬਣਾ ਕੇ ਮੇਰੇ ਕੋਲ, ਮਤਲਬ ਪ੍ਰੈਸ਼ਰਾਈਜ਼ ਕਰਾ ਕੇ ਮੇਰੇ ਕੋਲ ਕਰਵਾ ਕੇ ਸਾਈਨ ਤੇ ਉੱਪਰ ਭੇਜ ਕੇ ਬਦਲੀ ਤਾਂ ਜਿਹੜੀ ਹੋਈ ਹੈ ਐਡੀਸ਼ਨਲ ਕਮਿਸ਼ਨਰ ਸਾਹਿਬ ਵੱਲੋਂ ਹੋਈ ਹੈ, ਮੇਰੇ ਵੱਲੋਂ ਕੋਈ ਬਦਲੀ ਨਹੀਂ ਹੋਈ ਜੀ।
ਡੇਢ ਦੋ ਮਹੀਨਿਆਂ ਤੋਂ ਗੁੜੀਆ ਦੇ ਫੋਨ ਆ ਰਹੇ ਸੀਗੇ ਇਹਨੂੰ ਲਗਾਤਾਰ। ਇੱਕ ਰਵੀ ਡੋਗਰਾ ਵੈ, ਉਹਦੇ ਨਾਲ ਬਾਜਵਾ ਵੈ, ਉਹ ਇਹਨਾਂ ਦੇ ਦਫ਼ਤਰ ਦੇ ਵਿੱਚ ਸੈਂਟਰੀ ਇੰਸਪੈਕਟਰਾਂ ਦੇ ਇੱਕ ਲੇਡੀਜ਼ ਬਹਿੰਦੀ ਹੈ। ਉਹ ਸੈਂਟਰੀ ਇੰਸਪੈਕਟਰਾਂ ਦੀ ਨਹੀਂ ਇੰਨੀ ਚੱਲਦੀ, ਚੀਫਾਂ ਦੀ ਨਹੀਂ ਇੰਨੀ ਚੱਲਦੀ ਜਿੰਨੀ ਉਹ ਲੇਡੀਜ਼ ਦੀ ਚੱਲਦੀ ਹੈ। ਤੇ ਪਤਾ ਨਹੀਂ ਕੀ ਕਾਰਨ ਹੈ, ਕੀ ਗੱਲ ਹੈ, ਕੀ ਨਹੀਂ, ਆਹ ਕੁੜੀ ਦੇ ਮਗਰ ਹੱਥ ਧੋ ਕੇ ਪਈ ਪਈ ਹੈ।
ਉਹ ਲੇਡੀਜ਼ ਹੈ ਕੌਣ ਹੈ ਜੀ?
ਅਮਨ ਨਾਮ ਹੈ ਉਹਦਾ, ਉਹ ਵੀ ਦਰਜਾ 4 ਮੁਲਾਜ਼ਮ ਹੈ, ਹੈਗੀ ਜਨਰਲ ਕਾਸਟ ਦੀ ਹੈ, ਸਫਾਈ ਸੇਵਕ ਲੱਗੀ ਪਈ ਹੈ। ਉਹ ਬੈਠਦੀ ਰਵੀ ਡੋਗਰਾ ਜੀ ਦੇ ਨਾਲ ਦੀ ਕੁਰਸੀ ਤੇ ਬਿਲਕੁਲ ਟੱਚ ਬਾਈ ਟੱਚ, ਉੱਤੋਂ ਬਾਜਵੇ ਦੇ ਟੱਚ ਬਾਈ ਟੱਚ। ਉਹਦੀ ਜਿਹਨੂੰ ਮਰਜ਼ੀ ਪੁੱਛ ਲਓ, ਬੀ ਜ਼ੋਨ ਤੇ ਤੁਸੀਂ ਕਿਸੇ ਵੀ ਅਫਸਰ ਦੀ ਨਹੀਂ ਚੱਲਦੀ ਜਿੰਨੀ ਉਹ ਲੇਡੀਜ਼ ਦੀ ਚੱਲਦੀ ਹੈ। ਇਹਨਾਂ ਨੇ ਕਈ ਵਾਰੀ ਬਿਠਾ ਕੇ ਇਹਨਾਂ ਨੂੰ ਪੁੱਛਿਆ ਵੀ ਹੈ ਕਾਰਨ ਕੀ ਹੈ, ਪਤਾ ਨਹੀਂ ਉਹਨਾਂ ਦੀ ਕਿਹੜੀ ਹਵਾ ਵਾ, ਕਿਹੜੀ ਗੱਲ ਹੈ, ਉਹਦੇ 'ਚ ਕੀ ਚੀਜ਼ ਹੈ। ਉਹ ਸੈਂਟਰੀ ਇੰਸਪੈਕਟਰ ਆਪਣੇ ਇੱਥੇ ਕਮਿਸ਼ਨਰ ਸਾਹਿਬ ਮੀਟਿੰਗ ਵੀ ਰੱਖਦੇ ਨਾ ਜਦੋਂ ਬੀ ਜ਼ੋਨ ਤੇ ਸੈਂਟਰੀ ਇੰਸਪੈਕਟਰਾਂ ਦੇ ਨਾਲ ਬਰਾਬਰ ਕੁਰਸੀ ਤੇ ਬਹਿੰਦੀ ਹੈ। ਕਿਸੇ ਦੀ ਜ਼ਰੂਰਤ ਨਹੀਂ ਸੈਂਟਰੀ ਇੰਸਪੈਕਟਰ ਦੀ ਕਿ ਉਹਨੂੰ ਕਹਿ ਦੇਵੇ ਉੱਠ ਕੇ ਤੂੰ ਬਾਹਰ ਜਾ, ਦਰਜਾ 4 ਮੁਲਾਜ਼ਮ ਹੈ, ਤੂੰ ਸਫਾਈ ਸੇਵਕ ਹੈ ਤੇ ਤੇਰਾ ਬੈਠਣ ਦਾ ਕੰਮ ਹੀ ਨਹੀਂ ਹੈ ਇੱਥੇ। ਤੇ ਇਕੱਲੀ ਆਹ ਮੁਲਾਜ਼ਮ ਤੰਗ ਨਹੀਂ ਹੈਗੀ ਕੁੜੀ ਸਾਡੀ, ਸਾਰਾ ਸਟਾਫ ਹੀ ਉਹਦੇ ਕੋਲੋਂ ਤੰਗ ਹੈ, ਪਤਾ ਨਹੀਂ ਕਿਹੜੀ ਸ਼ਹਿ ਹੈ ਉਹਦੇ ਮਗਰ।
ਹੁਣ ਤੁਸੀਂ ਕਾਰਪੋਰੇਸ਼ਨ ਕਮਿਸ਼ਨਰ ਦੇ ਕੋਲ ਆਏ ਹੋ?
ਅੱਜ ਹੱਦ ਹੋ ਗਈ। ਅਸੀਂ ਪਿਛਲੇ 15 ਦਿਨਾਂ ਤੋਂ ਡੋਗਰਾ ਜੀ ਦੀਆਂ ਵੀ ਮਿੰਨਤਾਂ ਕਰ ਰਹੇ ਹਾਂ, ਬਾਜਵੇ ਦੀਆਂ ਵੀ ਮਿੰਨਤਾਂ ਕਰ ਰਹੇ ਹਾਂ, ਜੈਨ ਸਾਹਿਬ ਦੀਆਂ ਵੀ ਕਰ ਰਹੇ ਹਾਂ, ਐਮਐਲਏ ਸਾਹਿਬ ਕੋ ਵੀ ਅਸੀਂ 3 ਦਿਨ ਪਹਿਲੋਂ ਸਾਰੀ ਦਿਹਾੜੀ ਬੈਠ ਕੇ ਆਏ।
ਕਿਹੜੇ ਐਮਐਲ?
ਐਮਐਲਏ ਭੋਲੇ ਗਰੇਵਾਲ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ, ਕਹਿੰਦੇ 2 ਦਿਨ ਰੁਕ ਜਾਓ ਤੁਸੀਂ ਤੇ 2 ਦਿਨਾਂ ਬਾਅਦ ਅਸੀਂ ਬਿਠਾ ਕੇ ਇਹਨਾਂ ਦੋਨਾਂ ਕੁੜੀਆਂ ਦਾ ਅਸੀਂ ਕੋਈ ਨਾ ਕੋਈ ਹੱਲ ਕਰਾ ਦਾਂਗੇ। ਪਰ ਨਾ ਤਾਂ ਸਾਡੀ ਜੈਨ ਸਾਹਿਬ ਨੇ ਸੁਣਵਾਈ ਕੀਤੀ, ਨਾ ਰਵੀ ਡੋਗਰਾ ਜੀ ਨੇ ਕੀਤੀ, ਨਾ ਬਾਜਵਾ ਸਾਹਿਬ ਨੇ ਕੀਤੀ, ਨਾ ਬਾਕੀ ਸੈਂਟਰੀ ਇੰਸਪੈਕਟਰ ਨੇ। ਅੱਕ ਕੇ ਕੁੜੀ ਅੱਜ ਸਾਡੀ ਸੁਸਾਈਡ ਕਰਨ ਲੱਗੀ ਸੀ। ਆਹ ਤੁਹਾਨੂੰ ਦਿਖਾਉਂਦੇ ਆ ਜਿਹੜੀ ਪੰਜ ਆਪਣਾ ਸੱਤ ਪੇਚਾਂ ਦਾ ਜਿਹੜਾ ਸੁਸਾਈਡ ਨੋਟ ਲਿਖ ਕੇ ਕੁੜੀ ਕਰ ਰਹੀ ਸੀ, ਆਹ ਦੇਖੋ ਜੀ।
ਅੱਛਾ, ਤੇ ਹੁਣ ਤੁਸੀਂ ਕਮਿਸ਼ਨਰ ਸਾਹਿਬ ਕੋਲ ਆਏ ਹੋ, ਉਹਨਾਂ ਨੂੰ ਕੋਈ ਮੰਗ?
ਅੱਜ ਫਿਰ ਅਸੀਂ ਅੱਕ ਕੇ ਸਾਰੇ ਸਮਾਜ ਨੇ ਅਸੀਂ ਧਰਨਾ ਲਾਇਆ ਸੀਗਾ ਬੀ ਜ਼ੋਨ ਤੇ, ਤੇ ਸਾਨੂੰ ਹੁਣ ਕਮਿਸ਼ਨਰ ਸਾਹਿਬ ਨੇ ਬੁਲਾਇਆ ਵਾ। ਜੇ ਸਾਨੂੰ ਅੱਜ ਆਸ਼ਵਾਸਨ ਨਹੀਂ ਮਿਲਦਾ ਜਾਂ ਸਾਡੇ ਬੱਚਿਆਂ ਨੂੰ ਇਦਾਂ ਤੰਗ ਪਰੇਸ਼ਾਨ, ਆਹ ਦੇਖੋ ਜੀ, ਆਹ ਪੰਜ ਇੱਕ ਆ ਸੁਸਾਈਡ ਹੈ ਜੀ। ਇਹਨੂੰ ਤਾਂ ਬੜੀ ਮੁਸ਼ਕਲ ਉਹਨਾਂ ਨੇ ਕੁੜੀ ਨੂੰ ਰੋਕਿਆ ਕਮਰੇ 'ਚ, ਬਿਲਡਿੰਗ ਤੋਂ ਥੱਲੇ ਤਾਰਿਆ।
ਬਿਲਡਿੰਗ ਤੋਂ ਨੀਚੇ ਉਤਾਰਿਆ।
ਕੱਲ ਮੇਰੀ ਕੁੜੀ ਨੂੰ ਕੁਛ ਹੋ ਗਿਆ, ਮੇਰਾ ਆਦਮੀ ਸਿਰ ਤੇ ਨਹੀਂ ਹੈਗਾ, ਇਹਦੀ ਜ਼ਿੰਮੇਵਾਰ ਇਹੀ ਆ।
ਆਹ ਦੇਖੋ,
ਤਿੰਨ ਚਾਰ ਬੰਦੇ, ਫਿਰ ਮੈਂ ਸਾਰਿਆਂ ਦਾ ਨਾਮ ਲਵਾਂਗੀ।
ਆਹ ਸੁਸਾਈਡ ਨੋਟ ਹੈ, ਮੈਂ ਤੁਹਾਨੂੰ ਦੇ ਦਿੰਦਾ ਮੈਂ ਵਾਲਾ। ਇਹਦੇ 'ਚ ਰਵੀ ਡੋਗਰੇ ਦਾ ਵੀ ਨਾਮ ਹੈ, ਬਾਜਵੇ ਦਾ ਵੀ ਨਾਮ ਹੈ ਤੇ ਬਾਕੀ ਅਮਨ ਹੈ ਜਿਹੜੀ ਅਦਰ ਕਾਸਟ ਦੀ, ਉਹਦਾ ਵੀ ਨਾਮ ਹੈ।
ਠੀਕ ਹੈ।
ਥ੍ਰੈਡ ਤੁਹਾਨੂੰ ਪਤਾ ਮਾਹੌਲ ਕੀ ਚੱਲ ਰਿਹਾ ਵਾ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਲਗਾਤਾਰ ਜਿੱਥੇ ਦਲਿਤਾਂ ਤੇ ਜ਼ੁਲਮ ਹੋ ਰਿਹਾ ਹੈ, ਇਹ ਵੀ ਉਹਦਾ ਹੀ ਇੱਕ ਹਿੱਸਾ ਵਾ।
ਠੀਕ ਹੈ।
ਮੈਨੂੰ ਨਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ, ਮੇਰੀ ਨਾ ਬਰਦਾਸ਼ਤ ਦੀ ਹੱਦ ਖਤਮ ਹੋ ਗਈ ਹੈ। ਮੈਨੂੰ 1 ਸਾਲ ਹੋ ਗਿਆ ਇਹਦੇ ਵੱਲੋਂ, ਸਿੰਗਲ ਪਰਸਨ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਕੌਣ ਵਿਕਰਮ ਕੁਮਾਰ?
ਮੇਰਾ ਪੂਰਾ ਸਟਾਫ ਖੜਾ ਸਰ, ਸਾਰਾ ਸਟਾਫ ਪਰੇਸ਼ਾਨ ਹੈ ਇੱਕ ਬੰਦੇ ਤੋਂ, ਸਾਡੇ ਅਫਸਰ ਪਰੇਸ਼ਾਨ ਆ।
ਕੀ ਕਹਿੰਦੇ ਕੀ ਨੇ ਜੀ?
ਸਰ ਅਸੀਂ 4th class ਨੀਵੀਂ ਜਾਤੀ ਦਾ, ਸਾਡੇ ਨਾਲ ਮਤਭੇਦ ਉਹ ਮੈਡਮ ਕਰਦੀ ਹੈ। ਅਸੀਂ ਕੁਝ ਵੀ ਅੰਦਰ ਅਫਸਰਾਂ ਤੋਂ ਕੰਮ ਕਰਵਾਉਣ ਜਾਂਦੇ ਆ, ਉਹ ਵਿੱਚ ਬੋਲਦੀ, ਸਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਆ।
ਇਹ ਵਿਕਰਮ ਕੁਮਾਰ ਹੈ, ਇਹਨੂੰ ਪੁੱਛ ਲਈ ਇਹੀ ਪੁੱਛਦੇ ਪਏ ਆ।
ਪਹਿਲਾਂ ਆ ਮੈਡਮ ਦੀ ਬਦਲੀ ਕਰਾਤੀ, ਆ ਭਾਜੀ ਖੜੇ ਨੇ, ਇਹਨਾਂ ਨੂੰ
ਹਾਂ
ਮੇਰੀ ਬਦਲੀ ਵੀ ਉਹਨੇ ਕਰਵਾਈ ਆ, ਮੇਰੀ ਬਦਲੀ ਵੀ ਉਹਨੇ ਕਰਵਾਈ ਆ।
ਇਹ ਮਾਤਾ ਜੀ ਦੀ ਬਦਲੀ ਕਰਾਤੀ। ਆਓ ਭਾਜੀ ਇੱਧਰ
ਹਾਂ ਹਾਂ, ਜਾ
ਨਹੀਂ, ਫਿਰ ਅੱਜ ਅੱਜ ਕੀ ਹੋਇਆ ਅੱਜ?
ਆਓ। ਸਰ ਮੇਰੀ ਬਦਲੀ ਕਰਾਤੀ, ਹੁਣ ਮੇਰੀ ਬਦਲੀ ਵਾਪਸ ਨਹੀਂ ਹੋਣ ਦਿੰਦੀ ਪਈ ਉਹ, ਠੀਕ ਆ, ਤੇ ਮੈਨੂੰ ਤੰਗ ਪਰੇਸ਼ਾਨ ਕਰ ਰਹੀ ਆ।
ਚਲੋ ਆਓ ਚੱਲੀਏ।
ਨਵਾਂ ਡੇਲੀ ਕੁਛ ਨਾ ਕੁਛ, ਕੁਛ ਨਾ ਕੁਛ ਡੇਲੀ ਦਾ ਇਸ਼ੂ ਆ। ਮੈਂ ਪਰੇਸ਼ਾਨ ਹੋ ਚੁੱਕੀ ਹਾਂ।
ਤੇ ਅੱਜ ਤੁਸੀਂ ਟ੍ਰੈਫਿਕ ਹੀ ਬੜੀ ਹੈ।
ਮੈਂ ਸਰ ਸੁਸਾਈਡ ਕਰਨ ਲੱਗੀ ਸੀ, ਆਪਣਾ ਨੋਟ ਲਿਖਿਆ ਸੀਗਾ, ਇਹਨਾਂ ਨੇ ਮੈਨੂੰ ਉੱਥੋਂ ਫੜ ਲਿਆ।
ਨੋਟ ਲਗਾਇਆ ਹੈਗਾ ਤੁਹਾਡੇ ਕੋਲ?
ਆਹ ਦੇਖੋ ਸਰ, ਮੈਂ ਤਾਂ ਆਪਣਾ ਪੂਰਾ ਪ੍ਰੋਪਰ ਤਿਆਰੀ 'ਚ ਆ।
ਨਹੀਂ, ਕਿਉਂ ਮੰਨਣਾ ਕਿਉਂ ਤੁਸੀਂ ਸੀਨੀਅਰ ਅਧਿਕਾਰੀ ਨੂੰ, ਤੁਸੀਂ ਅਧਿਕਾਰੀ ਨੂੰ ਸ਼ਿਕਾਇਤ ਨਹੀਂ ਕੀਤੀ ਤੁਸੀਂ ਉੱਪਰ?
ਨਹੀਂ ਸਰ, ਮੈਂ ਨਾ ਸਰ ਮੇਰੀ ਕਿਹਨੂੰ ਕਰਾਂ ਸਰ ਮੈਂ ਸ਼ਿਕਾਇਤ, ਦੱਸੋ? ਮੈਂ ਤੰਗ ਪਰੇਸ਼ਾਨ ਹੋ ਗਈ, 1 ਸਾਲ ਹੋ ਗਿਆ ਸਰ, 1 ਸਾਲ,
ਦਿਖਾਣੇ ਆ ਪਹਿਲਾਂ ਸੁਣ ਲਓ।
1 ਸਾਲ ਹੋ ਗਿਆ। ਆ ਮੈਂ ਭਾਜੀ ਨੂੰ ਮੈਂ ਕਿਹਾ, ਮੈਂ ਕਿਹਾ ਭਾਜੀ ਮੇਰੀ ਕਿਤੇ ਨਹੀਂ ਸੁਣਵਾਈ ਹੁੰਦੀ ਪਈ, ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਮੈਂ ਨਹੀਂ ਚੱਲ ਸਕਦੀ। ਭਾਜੀ ਮੈਂ ਲੜਾਈ ਝਗੜਾ ਨਹੀਂ ਕਰਦੀ ਹੈਗੀ, ਆਪਣੇ ਆਪਣੇ ਆਪਾਂ ਉਹ ਬੰਦੇ ਨਹੀਂ ਹੈਗੇ।
ਕੰਮ ਨਹੀਂ ਕਰਦੇ?
ਮੈਂ ਸਰ ਸਫਾਈ ਸੇਵਕ ਹਾਂ, ਆਪਣੇ ਤੌਰ ਤੇ ਮੈਂ ਡਿਸਪੈਚ ਦਾ ਕੰਮ ਕਰਦੀ ਹਾਂ।
ਅੱਛਾ ਜੀ, ਤੇ ਕਿਹੜੇ ਕਿਹੜੇ ਮਹੱਲੇ ਦੇ ਵਿੱਚ ਮਤਲਬ ਕਿ ਤੁਹਾਡੀ ਡਿਊਟੀ ਹੁੰਦੀ ਹੈ?
14 ਸਾਲ ਹੋ ਗਏ।
ਸਰ ਮੈਂ ਜ਼ੋਨ ਬੀ ਸਿਹਤ ਸ਼ਾਖਾ 'ਚ, ਹਾਂਜੀ, ਹੈਲਥ ਬ੍ਰਾਂਚ 'ਚ।
ਅੱਛਾ, ਜ਼ੋਨ ਵਿੱਚ। ਠੀਕ ਹੈ।
ਮੈਂ ਕਿਸੇ ਦੀ ਬਦਲੀ ਕੱਲ੍ਹ ਹੀ ਕਰਾਉਂਗਾ ਜੀ, ਮੈਨੂੰ ਕੀ ਤਕਲੀਫ ਇਹਨਾਂ ਦੀ? ਮੈਂ ਇਹਨਾਂ ਦੀ ਬਦਲੀ ਕਿਉਂ ਕਰਾਉਂਗਾ? ਮੈਂ ਕਿਸੇ ਦੀ ਬਦਲੀ ਨਹੀਂ ਕਰਾਈ। ਮੈਂ ਇਹਨੂੰ ਕੁੜੀ ਨੂੰ ਪਹਿਲਾਂ ਵੀ ਦੱਸ ਦਿੱਤਾ ਸੀ, ਮੈਂ ਕਿਹਾ ਮੈਨੂੰ ਐਮਐਲਏ ਸਾਹਿਬ ਦੇ ਦਫ਼ਤਰੋਂ ਉਹਨਾਂ ਦੇ ਫੋਨ ਆ ਰਿਹਾ, ਭਾਈ ਇਸ ਕੁੜੀ ਦੀ ਬਦਲੀ ਕਰਕੇ ਵਾਰਡ ਨੰਬਰ 19 ਵਿੱਚ ਭੇਜੇ। ਮੈਂ ਉਹਨਾਂ ਨੂੰ ਪਹਿਲਾਂ ਮਨਾ ਕਰ ਦਿੱਤਾ, ਮੈਂ ਕਿਹਾ ਜੀ ਮੈਂ ਨਹੀਂ ਕਰ ਸਕਦਾ ਬਦਲੀ। ਕਹਿੰਦੇ ਤੁਸੀਂ ਪ੍ਰਪੋਜ਼ਲ ਬਣਾ ਕੇ ਮੇਰੇ ਕੋਲ, ਮਤਲਬ ਪ੍ਰੈਸ਼ਰਾਈਜ਼ ਕਰਾ ਕੇ ਮੇਰੇ ਕੋਲ ਕਰਵਾ ਕੇ ਸਾਈਨ ਤੇ ਉੱਪਰ ਭੇਜ ਕੇ। ਬਦਲੀ ਤਾਂ ਜਿਹੜੀ ਹੋਈ ਹੈ ਐਡੀਸ਼ਨਲ ਕਮਿਸ਼ਨਰ ਸਾਹਿਬ ਵੱਲੋਂ ਹੋਈ ਹੈ, ਮੇਰੇ ਵੱਲੋਂ ਕੋਈ ਬਦਲੀ ਨਹੀਂ ਹੋਈ ਜੀ। ਮੈਂ ਕਿਸੇ ਦੀ ਬਦਲੀ ਕਰਾਉਣ ਵਿੱਚ ਕੋਈ ਇੰਟਰਸਟਡ ਨਹੀਂ ਸੀਗਾ, ਮੇਰਾ ਕੋਈ ਮਤਲਬ ਮਕਸਦ ਨਹੀਂ ਸੀ ਮੈਂ ਕਿਸੇ ਨੂੰ ਇੱਧਰ ਉੱਧਰ ਕਰ ਰਿਹਾ। ਮੈਨੂੰ ਕਾਹਦਾ ਤਕਲੀਫ ਹੈ ਜੀ ਇਹਨਾਂ ਨੂੰ? ਮੇਰੇ ਤਾਂ ਦਫ਼ਤਰ ਦਾ ਕੰਮ ਸਮੂਥ ਚੱਲਦਾ ਪਿਆ ਵਾ, ਮੈਂ ਕਿਉਂ ਕਿਸੇ ਦੀ ਬਦਲੀ ਕਰਾਉਂਗਾ?
ਕਹਿੰਦੇ ਕਿ ਆ ਜਿਹੜੇ ਅਮਨ ਨਾਂ ਦੀ ਔਰਤ ਹੈਗੀ ਆ, ਉਹ ਤੁਹਾਡੇ ਉੱਤੇ ਕੰਮ ਕਰਦੀ ਆ, ਉਹ ਕਹਿੰਦੇ ਕਿ ਮੇਲ ਉੱਠਣੀ ਬੈਠਣੀ ਬਹੁਤ ਹੈਗੀ ਆ, ਉਹਨਾਂ ਨੇ ਮਿੰਟ ਲਾਇਆ ਸਫਾਈ ਕਰਾ।
ਨਹੀਂ ਜੀ, ਪਰਸਨਲ ਲਾਈਫ ਦਾ ਮੈਨੂੰ ਨਹੀਂ ਕਿਸੇ ਦਾ ਕੀ ਪਤਾ ਵੀ ਕਿਹਦੇ ਨਾਲ ਉੱਠਦੀ ਬੈਠਦੀ, ਮੈਂ ਕਿਹੜਾ ਉਹਦੇ ਪਿੱਛੇ ਰਹਿਣਾ ਜੀ, ਠੀਕ ਹੈ ਨਾ ਜੀ? ਮੈਂ ਤਾਂ ਆਪਣੀ ਡਿਊਟੀ ਤੱਕ ਮਤਲਬ ਹੈ ਮੇਰਾ, ਮੇਰਾ ਕਿਸੇ ਨਾਲ ਕੋਈ ਮਤਲਬ ਨਹੀਂ। ਉਹ ਕਿੱਥੇ ਜਾ ਰਿਹਾ, ਕੀ ਕਰ ਰਿਹਾ, ਮੇਰਾ ਕੋਈ ਮਤਲਬ ਨਹੀਂ।